ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਦੇ ਚੱਲਦੇ ਹੋਏ ਪ੍ਰਸ਼ਾਸਨ ਵੱਲੋਂ ਟਾਈਮ ਟੂ ਟਾਈਮ ਹਿਦਾਇਤਾਂ ਦਿੱਤੀਆਂ ਜਾ ਰਹੀਆਂ, ਜਿਸ ਦੇ ਚੱਲਦੇ ਹੋਏ ਅੱਜ ਹੁਸ਼ਿਆਰਪੁਰ ਦੇ ਡੀਸੀ ਆਸ਼ਿਕਾ ਜੈਨ ਵੱਲੋਂ ਹੁਸ਼ਿਆਰਪੁਰ ਵਾਸੀਆਂ ਲਈ ਦਿੱਤੇ ਗਏ ਨਵੀਂ ਹਿਦਾਇਤਾਂ ਅਤੇ ਆਦੇਸ਼। ਵੇਖੋ ਪੂਰੀ ਰਿਪੋਰਟ।
ਮੈਂ ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਅੱਜ ਫੇਰ ਇੱਕ ਵਾਰੀ ਦਸ ਮਈ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਦੇ ਸਾਢੇ ਬਾਰਾਂ ਵਜੇ ਰੂਬਰੂ ਹੋ ਰਹੀ ਹਾਂ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅ, ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਪੂਰੀ ਤਰ੍ਹਾਂ ਇਹਤਿਆਤ ਵਰਤਣੀ ਹੈ। ਮੈਂ ਕੁਝ ਨਵੀਆਂ ਗੱਲਾਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੀ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਰਹੇ ਹੋ ਕਿ ਪਿਛਲੀ ਗਈ ਰਾਤ ਅਸੀਂ ਲਗਾਤਾਰ Air Force Station Adampur, Air Force Station Pathankot ਦੇ ਨਾਲ ਤਾਲਮੇਲ ਕਰਦੇ ਹੋਏ ਅਤੇ ਆਰਮੀ ਯੂਨਿਟ ਜਲੰਧਰ ਦੇ ਨਾਲ ਤਾਲਮੇਲ ਕਰਦੇ ਹੋਏ ਆਲਮੋਸਟ ਲਗਾਤਾਰ ਰੈੱਡ ਅਲਰਟ ਤੇ ਰਹੇ ਹਾਂ, ਜਿਹਦਾ ਮਤਲਬ ਹੈ ਕਿ ਅਸੀਂ ਸੌ ਪਰਸੈਂਟ ਪੂਰੀ ਤਰ੍ਹਾਂ ਆਪਣੇ ਵੱਲੋਂ ਬਤੌਰ ਜ਼ਿੰਮੇਵਾਰ ਨਾਗਰਿਕ ਅਲਰਟ ਤੇ ਰਹਿਣਾ ਹੈ। ਅਸੀਂ ਜਦੋਂ ਬਲੈਕਆਊਟ ਅਨਾਉਂਸ ਕੀਤਾ ਜਾਂਦਾ ਹੈ, ਜਦੋਂ ਹੀ ਅਸੀਂ ਸਾਇਰਨ ਵਜਾਉਂਦੇ ਹਾਂ, ਇਹਦਾ ਮਤਲਬ ਇਹੀ ਹੁੰਦਾ ਹੈ ਕਿ ਅਸੀਂ ਅਲਰਟ ਤੇ ਹੈ, ਅਸੀਂ ਪੂਰੀ ਤਰ੍ਹਾਂ ਸੈਂਸਿਟਿਵ ਹੈ ਔਰ ਸਾਨੂੰ ਹਰ ਤਰ੍ਹਾਂ ਦੇ ਇਹਤਿਆਤ, ਜਿਵੇਂ ਕਿ ਰਾਤ ਨੂੰ ਲਾਈਟਾਂ ਬੰਦ ਕਰਨੀਆਂ, ਬੈਕਅਪ ਜਨਰੇਟਰਸ, ਇਨਵਰਟਰ, ਸੋਲਰ ਲਾਈਟਾਂ ਬੰਦ ਕਰਨੀਆਂ ਔਰ ਟਰਾਂਸਪੋਰਟ ਦੀ ਵਰਤੋਂ ਘੱਟੋ ਘੱਟ ਕਰਨੀ। ਦਿਨੇ ਵੀ ਇਸ ਤਰ੍ਹਾਂ ਦੀ ਹੁਣ ਤੁਹਾਨੂੰ ਜਦੋਂ ਸੰਕੇਤ ਮਿਲਦੇ ਨੇ, ਅਸੀਂ ਸਾਇਰਨਸ ਦੇ ਰਾਹੀਂ, ਤੁਹਾਡੇ ਗੁਰਦੁਆਰਾ ਸਾਹਿਬ ਵਿੱਚੋਂ ਜਿਹੜੇ ਪਬਲਿਕ ਅਨਾਉਂਸਮੈਂਟ ਸਿਸਟਮਸ ਬਣੇ ਹੋਏ ਨੇ, ਉਹਨਾਂ ਦੇ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਇਨਫੋਰਮ ਕਰਾਂਗੇ, ਜਿਵੇਂ ਵੀ ਸਾਨੂੰ ਸੰਕੇਤ ਏਅਰਫੋਰਸ ਵੱਲੋਂ ਅਤੇ ਆਰਮੀ ਵੱਲੋਂ ਪ੍ਰਾਪਤ ਹੋਣਗੇ, ਤੇ ਅਸੀਂ ਉਦੋਂ ਆਪਣੀ ਤਰਫੋਂ ਪੂਰੇ ਤਰ੍ਹਾਂ ਦੇ ਨਾਲ ਇਹਤਿਆਤ ਵਰਤਣੀ ਹੈ, ਜਿੱਥੇ ਤੱਕ ਹੋ ਸਕੇ ਆਪਣੇ ਘਰੇ ਰਹਿਣਾ। ਇਸ ਤੋਂ ਇਲਾਵਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਪੁਰਜ਼ੋਰ ਬੇਨਤੀ ਕਰ ਰਹੇ ਹਾਂ, ਇਸ ਤੋਂ ਬਾਅਦ ਅਸੀਂ ਲਿਖਤੀ ਆਰਡਰਸ ਵੀ ਜਾਰੀ ਕਰਾਂਗੇ ਕਿ ਕਿਸੇ ਤਰ੍ਹਾਂ ਦੇ ਫੰਕਸ਼ਨਸ ਔਰ ਕਿਸੇ ਤਰ੍ਹਾਂ ਦੀ ਗੈਦਰਿੰਗਸ, ਇਕੱਠ ਜਿਹੜਾ ਹੈ, ਕਿਸੇ ਭਾਵੇਂ ਸੋਸ਼ਲ ਕਾਰਨਾਂ ਕਰਕੇ ਹੋਣ, ਸਮਾਜਿਕ ਕਾਰਨਾਂ ਕਰਕੇ ਹੋਣ, ਰਿਲੀਜੀਅਸ ਧਾਰਮਿਕ ਕਾਰਨਾਂ ਕਰਕੇ ਹੋਣ, ਮੇਰੀ ਪੁਰਜ਼ੋਰ ਸਾਰੇ ਜਥੇਬੰਦੀਆਂ ਨੂੰ, ਸਾਰੇ ਲੋਕਾਂ ਨੂੰ, ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਕੋਈ ਵੀ ਇਕੱਠ ਇਸ ਵੇਲੇ ਨਾ ਕੀਤਾ ਜਾਵੇ। ਤੀਜਾ, ਮੇਰੇ ਤੁਹਾਨੂੰ ਮੇਰੇ ਵੱਲੋਂ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਅਸੀਂ ਅੱਜ ਤੋਂ ਸ਼ਾਮ ਦੇ ਸਮੇਂ ਮਾਰਕੀਟਸ ਬੰਦ ਕਰਾਂਗੇ। ਕੱਲ੍ਹ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਵਪਾਰ ਮੰਡਲਾਂ ਵੱਲੋਂ, ਖਾਸ ਕਰਕੇ ਹੁਸ਼ਿਆਰਪੁਰ ਵਪਾਰ ਮੰਡਲ ਵੱਲੋਂ ਆਪ ਹੀ ਇੱਕ ਨਵਾਂ ਉਪਰਾਲਾ, ਆਪ ਹੀ ਇੱਕ ਪਹਿਲ ਕੀਤੀ ਗਈ ਕਿ ਅਸੀਂ ਸੱਤ ਵਜੇ ਤੋਂ ਬਾਅਦ ਜਿਹੜੀਆਂ ਦੁਕਾਨਾਂ ਬੰਦ ਕਰਾਂਗੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਅਸੀਂ ਸਾਰੇ ਰਲ ਕੇ ਫੋਲੋ ਕਰੀਏ ਔਰ ਇਸ ਦੇ ਵਿੱਚ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ, ਇੱਕ ਸਾਡਾ ਸਾਂਝਾ ਪ੍ਰਯਾਸ ਹੈ ਕਿ ਅਸੀਂ ਸਿਸਟਮੈਟਿਕਲੀ ਇੱਕ ਇੱਕ ਸਿਸਟਮ ਬਣਾ ਕੇ ਆਪਣਾ ਅ, ਅਸੀਂ ਆਪਰੇਟ ਕਰੀਏ। ਦਿਨੇ ਸਾਰੀਆਂ ਦੁਕਾਨਾਂ ਤੁਹਾਨੂੰ ਖੁੱਲੀਆਂ ਮਿਲਣਗੀਆਂ, ਸਾਰੇ ਅ, ਰਾਸ਼ਨ ਹੈ, ਰਸੋਈ ਗੈਸ ਹੈ, ਪੈਟਰੋਲ ਡੀਜ਼ਲ ਹੈ, ਦਵਾਈਆਂ ਹੈ, ਉਹ ਸਾਰੀਆਂ ਤੁਹਾਨੂੰ ਬਕਾਇਦਾ ਤੌਰ ਤੇ ਕਿਸੇ ਤਰ੍ਹਾਂ ਦੀ ਅਸੀਂ ਦਿੱਕਤ ਨਹੀਂ ਆਉਣ ਦਿਆਂਗੇ, ਨਾ ਕੋਈ ਸਪਲਾਈ ਦੇ ਵਿੱਚ ਕੋਈ ਗੈਪ ਹੋਏਗਾ। ਪਿੱਛੇ ਤੋਂ ਸਟੇਟ ਤੋਂ ਵੀ ਸਾਨੂੰ ਪੂਰੇ ਆਦੇਸ਼ ਹੈ ਕਿ ਹਰ ਤਰ੍ਹਾਂ ਦੀ ਨਾਰਮਲਸੀ ਅਸੀਂ ਬਣਾਏ ਰੱਖਣੀ ਹੈ ਔਰ ਅਸੀਂ ਬਣਾਏ ਰੱਖਾਂਗੇ। ਲੇਕਿਨ ਅ, ਸ਼ਾਮ ਦੇ ਸਮੇਂ ਅਸੀਂ ਆਵਾਜਾਈ ਘਟਾਉਣ ਲਈ ਅਤੇ ਆਪਣੇ ਬਲੈਕਆਊਟ ਜਿਹੜੇ ਅਸੀਂ ਕਰਦੇ ਹਾਂ, ਉਹ ਉਹਦੀ ਸਫਲਤਾ ਵਧਾਉਣ ਲਈ ਅਸੀਂ ਇਹ ਉਪਰਾਲੇ ਅੱਜ ਤੋਂ ਸ਼ੁਰੂ ਕਰ ਰਹੇ ਹਾਂ। ਮੇਰੀ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਜੇ ਤੁਸੀਂ ਆਪਣੇ ਨੇੜੇ ਦੇ ਅ, ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ ਜਾਂ ਕਿਤੇ ਵੀ ਇਹ ਦੇਖਦੇ ਹੋ ਕਿ ਬਲੈਕਆਊਟ ਦੀ ਉਲੰਘਣਾ ਹੋ ਰਹੀ ਹੈ, ਉਹਦੇ ਲਈ ਵੀ ਅੱਜ ਅਸੀਂ ਤੁਹਾਨੂੰ ਕੰਟਰੋਲ ਰੂਮ ਦਾ ਨੰਬਰ ਅਸੀਂ ਤੁਹਾਨੂੰ ਆਲਰੇਡੀ ਜਾਰੀ ਕੀਤਾ ਹੋਇਆ ਹੈ। ਅਸੀਂ ਡੀਪੀਆਰਓ ਦਫ਼ਤਰ ਰਾਹੀਂ ਤੁਹਾਨੂੰ ਨੰਬਰ ਦੁਬਾਰਾ ਮੁਹੱਈਆ ਕਰਵਾਵਾਂਗੇ, ਜਿੱਥੇ ਕਿ ਤੁਸੀਂ ਆਪਦੀ ਕੰਪਲੇਂਟ ਦਾਇਰ ਕਰ ਸਕਦੇ ਹੋ, ਤਾਂ ਕਿ ਅਸੀਂ ਰਿਸਪੌਂਸ ਟੀਮ ਨੂੰ ਭੇਜ ਕੇ ਉਹ ਲਾਈਟਾਂ ਵੀ ਬੰਦ ਕਰਾਈਏ। ਅ, ਮੈਂ ਬੇਨਤੀ ਕਰਾਂਗੀ ਸਾਰੇ ਐਨਜੀਓਜ਼ ਨੂੰ, ਸਿਵਲ ਸੁਸਾਇਟੀ ਆਰਗੇਨਾਈਜੇਸ਼ਨਸ ਨੂੰ। ਬਹੁਤ ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੁੰਦੀ ਹੈ ਕਿ ਬਹੁਤ ਫੋਨ ਕਾਲਸ ਮੈਨੂੰ ਆ ਰਹੇ ਨੇ, ਬਹੁਤ ਸਾਰੀਆਂ ਜਥੇਬੰਦੀਆਂ ਮੈਨੂੰ ਮਿਲੀਆਂ ਹੈਗੀਆਂ, ਐਸਡੀਐਮਸ ਨੂੰ ਮਿਲੀਆਂ ਹੈਗੀਆਂ, ਜਿਹੜੇ ਕਿ ਆਪਦੀ ਵੋਲੰਟੀਅਰ ਸੇਵਾਵਾਂ ਆਫਰ ਕਰ ਰਹੇ ਨੇ। ਔਰ ਅੱਜ ਅ, ਅਸੀਂ ਇੱਕ ਵੱਡੇ ਪੱਧਰ ਦੀ ਵੋਲੰਟੀਅਰ ਟ੍ਰੇਨਿੰਗ ਵੀ ਆਪਣੇ ਵੱਲੋਂ ਦਸੂਹਾ ਵਿਖੇ ਅਤੇ ਹੁਸ਼ਿਆਰਪੁਰ ਵਿਖੇ ਆਰਗੇਨਾਈਜ਼ ਕਰਾ ਰਹੇ ਹਾਂ, ਜਿਹਦੇ ਰਾਹੀਂ ਅਸੀਂ ਆਪਣੀ ਸਿਵਲ ਡਿਫੈਂਸ ਵੋਲੰਟੀਅਰ ਫੋਰਸ ਵੀ ਟ੍ਰੇਨ ਕਰ ਰਹੇ ਹਾਂ, ਉਹਨਾਂ ਨੂੰ ਸਸ਼ਕਤ ਕਰ ਰਹੇ ਹਾਂ ਕਿ ਉਹ ਕਿਸੇ ਵੀ ਐਮਰਜੈਂਸੀ ਵੇਲੇ ਸਾਡਾ ਸਾਥ ਦੇ ਸਕਣਗੇ। ਤੇ ਮੇਰੀ ਸਾਰੇ ਇਦਾਂ ਦੀਆਂ ਸਿਵਲ ਆਰਗੇਨਾਈਜੇਸ਼ਨਸ, ਐਨਜੀਓਜ਼ ਨੂੰ ਬੇਨਤੀ ਹੈ ਕਿ ਇਹ ਬਲੈਕਆਊਟ ਐਨਫੋਰਸ ਕਰਨ ਦੇ ਵਿੱਚ ਵੀ ਸਾਡਾ ਸਾਥ ਦੇਣ। ਜੇ ਤੁਸੀਂ ਦੇਖਦੇ ਹੋ ਕਿ ਆਪਦੇ ਆਲੇ ਦੁਆਲੇ ਕਿਤੇ ਵੀ ਉਲੰਘਣਾ ਹੋ ਰਹੀ ਹੈ, ਤਾਂ ਉੱਥੇ ਜਾ ਕੇ ਪਿਆਰ ਨਾਲ ਆਪਦੇ ਗੁਆਂਢੀ ਨੂੰ, ਆਪਦੇ ਦੋਸਤ ਅ, ਰਿਸ਼ਤੇਦਾਰਾਂ ਨੂੰ ਸਮਝਾਈਏ ਕਿ ਆਪਦੇ ਸਾਰਿਆਂ ਦੇ ਹਿੱਤ ਵਾਸਤੇ ਹੀ ਹੈ, ਅ, ਸਾਡੇ ਸਾਂਝੇ ਹਿੱਤ ਵਾਸਤੇ ਹੈ, ਤਾਂ ਇਹਦੀ ਅ, ਪਾਲਣਾ ਪੂਰੀ ਤਰ੍ਹਾਂ ਨਾਲ ਸੁਨਿਸ਼ਚਿਤ ਕੀਤੀ ਜਾਵੇ। ਨਾਲ ਹੀ ਮੇਰੀ ਇੱਕ ਹੋਰ ਸਾਰਿਆਂ ਨੂੰ ਬੇਨਤੀ ਹੈ ਔਰ ਇਹ ਇੱਕ ਸਖਤ ਆਰਡਰ ਅਸੀਂ ਜਾਰੀ ਕਰਨ ਲੱਗੇ ਹਾਂ ਕਿ ਡਰੋਨਸ ਦੀ ਵਰਤੋਂ ਕਿਸੇ ਵੀ ਹਾਲਾਤ ਦੇ ਵਿੱਚ ਸਿਵਿਲੀਅਨ ਡਰੋਨਸ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋਣੇ ਹੋ ਕਿ ਅ, ਅ, ਸਰਹੱਦ ਪਾਰ ਤੋਂ ਅ, ਸਾਡੇ ਇਲਾਕੇ ਦੇ ਵਿੱਚ ਕੁਝ ਡਰੋਨਸ ਰਾਹੀਂ ਅ, ਜਿਹੜਾ ਹੈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਨੂੰ ਕੁਝ ਵਸਤੂਆਂ ਵੀ ਪਿਛਲੇ ਦਿਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈਆਂ ਨੇ, ਜਿਹੜੀਆਂ ਅਸੀਂ ਬਕਾਇਦਾ ਇੰਡੀਅਨ ਏਅਰ ਫੋਰਸ ਔਰ ਆਰਮੀ ਦੇ ਨਾਲ ਤਾਲਮੇਲ ਕਰਦੇ ਹੋਏ ਉਹਨਾਂ ਦੀ ਰਿਕਵਰੀ ਸੇਫ ਤਰੀਕੇ ਨਾਲ ਕਰਾਈ ਹੈ। ਆਪਣੇ ਵੱਲੋਂ ਅਸੀਂ ਕਿਸੇ ਤਰ੍ਹਾਂ ਦੀ ਡਰੋਨ ਦਾ ਇਸਤੇਮਾਲ ਨਹੀਂ ਕਰਾਂਗੇ। ਜੇ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਡਰੋਨ ਦਾ ਪਾਰਟ ਜਾਂ ਕਿਸੇ ਤਰ੍ਹਾਂ ਦੀ ਅਣਪਛਾਤੀ ਵਸਤੂ ਕਿਸੇ ਪਿੰਡ ਮੁਹੱਲੇ ਵਿੱਚ ਮਿਲਦੀ ਹੈ ਤਾਂ ਉਹਦੇ ਬਾਰੇ ਵੀ ਬਿਨਾਂ ਕੋਈ ਅਫਵਾਹਾਂ ਅਫਵਾਹਾਂ ਫੈਲਾਏ ਤੇ ਬਿਨਾਂ ਕਿਸੇ ਤਰ੍ਹਾਂ ਦਾ ਆਪ ਡਿਸੀਜਨ ਲਵੇ, ਅਸੀਂ ਉਸ ਵਸਤੂ ਤੋਂ ਬਹੁਤ ਦੂਰ ਰਹਾਂਗੇ। ਅਸੀਂ ਨੇੜੇ ਦੇ ਸਿਵਲ ਪ੍ਰਸ਼ਾਸਨ ਜਾਂ ਥਾਣੇ ਨੂੰ ਇਨਫੋਰਮ ਕਰਦੇ ਹੋਏ ਉੱਥੇ ਆਪਣੇ ਵੱਲੋਂ ਐਮਰਜੈਂਸੀ ਟੀਮ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਭੇਜੀ ਜਾਏਗੀ, ਜਿਹੜੀ ਉਹਨੂੰ ਐਗਜ਼ਾਮਿਨ ਕਰਕੇ, ਫੋਰੈਂਸਿਕਲੀ ਐਗਜ਼ਾਮਿਨ ਕਰਕੇ ਉਹਨੂੰ ਅ, ਉਹਦੀ ਰਿਕਵਰੀ ਪਲਾਨ ਕਰੇਗੀ। ਕੱਲ ਵੀ ਅਸੀਂ ਖਾਸ ਜੇਸੀਬੀ ਦਾ ਇੰਤਜ਼ਾਮ ਕਰਕੇ ਅ, ਕਮਾਹੀ ਦੇਵੀ ਰੋਡ ਤੋਂ ਇੱਕ ਇਕਵਿਪਮੈਂਟ ਏਅਰਫੋਰਸ ਨੂੰ ਰਿਕਵਰ ਕਰਵਾਇਆ ਹੈ। ਇਸ ਤਰ੍ਹਾਂ ਹੀ ਅਸੀਂ ਲਗਾਤਾਰ ਸਪੈਸ਼ਲਾਈਜ਼ਡ ਟੀਮਸ ਆਪਣੀਆਂ ਤਿਆਰ ਕੀਤੀਆਂ ਹੋਈਆਂ ਨੇ, ਜਿਹੜੀ ਇਹ ਕੰਮ ਕਰਨਗੀਆਂ। ਮੇਰੀ ਸਿਵਿਲੀਅਨਸ ਨੂੰ, ਸਾਰੇ ਸਾਡੇ ਨਾਗਰਿਕਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਇਹਦੇ ਬਾਰੇ ਜਾਣਕਾਰੀ ਬੜੇ ਹੀ ਸੰਗੀਨ ਤਰੀਕੇ ਦੇ ਨਾਲ ਸੰਗੀਨ ਰਿਸਪੌਂਸਿਬਲ ਦਫ਼ਤਰਾਂ ਨੂੰ ਦਿੱਤੀ ਜਾਵੇ, ਜ਼ਿੰਮੇਵਾਰ ਦਫ਼ਤਰਾਂ ਨੂੰ ਦਿੱਤੀ ਜਾਵੇ। ਆਪਣੇ ਆਲੇ ਦੁਆਲੇ ਕੋਈ ਕਿਸੇ ਤਰ੍ਹਾਂ ਦੀ ਅਫਵਾਹਾਂ ਜਾਂ ਅ, ਕੋਈ ਖਬਰਾਂ ਦੀ ਕਤਾਰ ਨਾ ਖੜੀ ਕੀਤੀ ਜਾਵੇ।